ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕਦੇ ਵੀ ਸੋਚਿਆ ਨਹੀਂ ਸੀ, ਸੱਚਮੁੱਚ ਇਸ ਤਰ੍ਹਾਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਦੀ ਤਲਾਸ਼ੀ, ਇਹ ਵੀ ਕਦੇ ਹੋਏਗੀ। ਪੁਲਿਸ ਵੱਲੋਂ ਚੈਕਿੰਗ ਹੋਏਗੀ, ਪੁਲਿਸ ਵੱਲੋਂ ਤਲਾਸ਼ੀ ਲਈ ਜਾਊਗੀ ਗੁਰੂ ਗ੍ਰੰਥ ਸਾਹਿਬ ਦੀ, ਇਹ ਨਹੀਂ ਕਦੇ ਸੋਚਿਆ ਸੀ। ਦੇਸ਼ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਹੋਰ ਦੇਸ਼ਾਂ ਦੇ ਮੰਤਰੀ, ਪ੍ਰਧਾਨ ਮੰਤਰੀ, ਵੱਡੇ ਵੱਡੇ VIP ਆਉਂਦੇ ਨੇ, ਪਰ ਇਸ ਤਰ੍ਹਾਂ ਨਹੀਂ ਕਦੇ ਦੇਖਿਆ ਸੀ ਕਿ ਮੱਥਾ ਟੇਕਣ ਆਉਣ ਵਾਲੇ ਤੋਂ ਪਹਿਲਾਂ ਜਿਹੜਾ ਹੈ ਪੀੜ੍ਹਾ ਸਾਹਿਬ ਦੇ ਥੱਲੇ ਵੀ ਤਲਾਸ਼ੀ ਤੇ ਗੁਰੂ ਗ੍ਰੰਥ ਸਾਹਿਬ ਦੀ ਵੀ ਤਲਾਸ਼ੀ। ਇਹ ਬਹੁਤ ਮਾੜੀ ਘਟਨਾ ਵਾਪਰੀ ਹੈ। ਕਿੱਥੇ ਹੋਇਆ ਇਹ ਸਾਰਾ ਕੁਝ ਔਰ ਕਿਉਂ ਸਿੱਖ ਜਿਹੜੇ ਹਿਰਦੇ ਨੇ ਉਹ ਵਲੂੰਧਰੇ ਗਏ ਨੇ? ਤੇ ਇਹ ਵੀ ਇੱਕ ਨਵੀਂ ਗੱਲ ਸੁਣਨ ਨੂੰ ਮਿਲੀ ਕਿ ਸੁਖਬੀਰ ਸਿੰਘ ਬਾਦਲ ਉਹ ਕਹਿੰਦਾ ਕਿ RSS ਸਾਡੇ ਗੁਰੂ ਘਰਾਂ 'ਚ ਦਖਲ ਦੇ ਰਹੀ ਹੈ। ਇਹ ਦੋਨੇ ਤਿੰਨੇ ਗੱਲਾਂ ਤੇ ਆਪਾਂ ਅੱਜ ਗੱਲ ਕਰਾਂਗੇ ਵੀਡੀਓ ਤੇ ਜਿਹੜੀ ਇਹ ਬਣ ਰਹੀ ਆ ਉਹਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਔਰ ਸੱਚਮੁੱਚ ਹੀ ਜਿਹੜੀ ਗੱਲ ਸੁਖਬੀਰ ਸਿੰਘ ਬਾਦਲ ਨੇ ਕਹੀ ਹੈ ਕਿ RSS ਦੀ ਦਖਲਅੰਦਾਜ਼ੀ ਜੋ ਸ਼ੁਰੂ ਹੋਈ ਹੈ ਗੁਰੂ ਘਰਾਂ ਦੇ ਵਿੱਚ, ਇਹ ਵੀ ਗੱਲ ਸਹੀ ਲੱਗਦੀ ਹੈ। ਪਹਿਲਾਂ ਤਾਂ ਜਾਣ ਲਈਏ ਹੋਇਆ ਕਿੱਥੇ। ਅਸਲ ਦੇ ਵਿੱਚ ਇਹ ਘਟਨਾ ਵਾਪਰੀ ਹੈ, ਗੁਰਦੁਆਰਾ ਰਾਤਗੜ੍ਹ ਸਾਹਿਬ ਹੈ ਨਰਾਇਣਗੜ੍ਹ ਦੇ ਕੋਲ, ਅੰਬਾਲਾ ਦੇ ਵਿੱਚ, ਹਰਿਆਣਾ ਦੀ ਘਟਨਾ ਇਹ। ਉੱਥੇ ਜਾਣਾ ਸੀ ਨਾਇਬ ਸਿੰਘ ਸੈਣੀ ਨੇ, ਗੁਰੂ ਘਰ ਦੇ ਵਿੱਚ ਮੱਥਾ ਟੇਕਣ ਜਾਣਾ ਸੀ। ਯਾਨੀ ਹਰਿਆਣਾ ਦਾ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਹਿੱਸਾ ਹੁੰਦਾ ਸੀ, ਜਿਹਨੂੰ ਸਭ ਪਤਾ ਹੈ ਪੰਜਾਬ ਦੀ ਪਰੰਪਰਾ, ਪੰਜਾਬ ਦੀ ਮਰਿਆਦਾ ਸਭ ਪਤਾ ਹੈ, ਉਸ ਮੁੱਖ ਮੰਤਰੀ ਦੇ ਜਾਣ ਤੋਂ ਪਹਿਲਾਂ ਜਿਸ ਤਰੀਕੇ ਨਾਲ ਤਲਾਸ਼ੀ ਲਈ ਗਈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈ ਦੁਖਦਾਈ ਘਟਨਾ ਇਹਨੂੰ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਪੁਲਿਸ ਮੁਲਾਜ਼ਮ ਆਏ, ਉਹਨਾਂ ਨੇ ਜਿਹੜੀ ਹੈ ਇਸ ਕਿਸਮ ਦੀ ਤਲਾਸ਼ੀ ਲਈ ਗੁਰੂ ਗ੍ਰੰਥ ਸਾਹਿਬ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਉੱਥੇ ਗਏ ਉਹ, ਉੱਥੇ ਜਾ ਕੇ ਉੱਥੇ ਕੀ ਪਹਿਲਾਂ ਨਹੀਂ ਕਦੇ ਕਿਸੇ ਨੇ ਦੇਖਿਆ ਸੀ। ਇਹ ਸੱਚਮੁੱਚ ਹੀ ਬਹੁਤ ਦੁਖਦਾਈ ਗੱਲ ਸੀ। ਇਹ ਗੱਲ, ਇਹ ਜਾਣਕਾਰੀ ਮੈਨੂੰ ਦਿੱਤੀ ਇੰਟਰਨੈਸ਼ਨਲ ਸਿੱਖ ਫੋਰਮ ਦੇ ਜਨਰਲ ਸਕੱਤਰ ਨੇ ਪ੍ਰਿਤਪਾਲ ਸਿੰਘ ਪੰਨੂ ਸਾਹਿਬ, ਐਡਵੋਕੇਟ ਨੇ, ਉਹਨਾਂ ਨੇ ਕਿਹਾ, ਕਹਿੰਦੇ ਵੀ ਬਹੁਤ ਦੁੱਖ ਹੋਇਆ ਮੈਨੂੰ ਤੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਚਿੱਠੀ ਲਿਖੀ ਹੈ। ਉਹਦੇ 'ਚ ਮੈਂ ਕਿਹਾ ਕਿ ਜਿਹੜੇ ਪ੍ਰਬੰਧਕ ਕਮੇਟੀ ਹੈ ਨਾ ਗੁਰਦੁਆਰੇ ਦੀ, ਉਹਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਉਹਨਾਂ ਨੇ ਪੁਲਿਸ ਵਾਲਿਆਂ ਨੂੰ ਕਿਉਂ ਨਹੀਂ ਰੋਕਿਆ? ਰੋਕਣਾ ਚਾਹੀਦਾ ਸੀ ਕਿ ਜੀ ਇਹ ਮਰਿਆਦਾ ਦੇ ਖਿਲਾਫ ਹੈ, ਕਿਉਂ ਨਹੀਂ ਉਹਨਾਂ ਨੇ ਕੀਤਾ? ਤੇ ਜਥੇਦਾਰ ਸਾਹਿਬ, ਤੁਸੀਂ ਐਕਸ਼ਨ ਲਓ। ਇਹ ਗੱਲ ਐਡਵੋਕੇਟ ਪੰਨੂ ਨੇ ਆਪਦੀ ਚਿੱਠੀ 'ਚ ਕਹੀ ਹੈ ਤੇ ਮੈਨੂੰ ਵੀ ਉਹਨਾਂ ਨੇ ਇਹੀ ਗੱਲ ਦੱਸੀ ਹੈ। ਕਹਿੰਦੇ ਬਹੁਤ ਦੁੱਖ ਵਾਲੀ ਗੱਲ, ਪਤਾ ਨਹੀਂ ਉਹਨਾਂ ਦੀ ਸੰਵੇਦਨਸ਼ੀਲਤਾ ਨੂੰ ਕੀ ਹੋ ਗਿਆ। ਪੁਲਿਸ ਮੁਲਾਜ਼ਮ ਨੇ, ਹਰਿਆਣਾ ਦੇ ਨੇ, ਸਭ ਕੁਝ ਪਤਾ ਹੈ ਕਿ ਸਿੱਖ ਮਰਿਆਦਾ ਕੀ ਹੁੰਦੀ ਹੈ, ਇਹ ਕਿਉਂ ਕੀਤਾ? ਨਾਇਬ ਸਿੰਘ ਸੈਣੀ ਕਿੱਥੇ ਸੀ? ਉਹਨੂੰ ਤਾਂ ਪਤਾ ਸੀ ਸਭ ਕੁਝ। ਇਹ ਗੱਲ ਪੰਨੂ ਸਾਹਿਬ ਨੇ ਕਹੀ। ਪਰ ਪੰਨੂ ਸਾਹਿਬ ਤੋਂ ਇਲਾਵਾ ਇੱਕ ਪ੍ਰੈਸ ਨੋਟ ਮੇਰੇ ਕੋਲ ਆਇਆ ਪਰਮਜੀਤ ਸਿੰਘ ਸਰਨਾ ਦਾ, ਸਾਬਕਾ ਜਿਹੜੇ ਪ੍ਰਧਾਨ ਨੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ। ਉਹ ਕਹਿੰਦੇ ਆ ਕੁਝ ਦੇਖਣਾ ਸੀ, ਭਾਰਤੀ ਜਨਤਾ ਪਾਰਟੀ ਦੇ ਰਾਜ ਦੇ ਵਿੱਚ ਆਹ ਕੁਝ ਹੋਣ ਲੱਗ ਪਿਆ। ਸਰਨਾ ਸਾਹਿਬ ਕਹਿੰਦੇ ਕਿ ਇਹ ਕੀ ਹੁੰਦਾ ਹੈ? ਅਕਾਲ ਤਖਤ ਸਾਹਿਬ ਕਿੱਥੇ ਹੈ ਉਹਨਾਂ ਤੋਂ? ਉਹ ਅਕਾਲ ਤਖਤ ਸਾਹਿਬ ਤੇ ਤਾਂ ਤੁਸੀਂ ਜਾਓਗੇ ਸਰਨਾ ਸਾਹਿਬ ਅੱਗੇ, ਉੱਥੇ ਤੁਸੀਂ ਆਪਦੀ ਅਪੀਲ ਕਰੋ, ਦਲੀਲ ਦਿਓ। ਉਹ ਕਹਿੰਦੇ ਵੀ ਮੈਂ ਅਕਾਲ ਤਖਤ ਸਾਹਿਬ ਦੇ ਨੂੰ ਅਪੀਲ ਕੀਤੀ ਹੈ, ਦਲੀਲ ਵੀ ਦਿੱਤੀ ਹੈ ਕਿ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੋਈ ਨਹੀਂ ਹੈ, ਕੋਈ ਮੰਤਰੀ, ਕੋਈ ਸੰਤਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਨਹੀਂ। ਇਸ ਕਰਕੇ ਤੁਸੀਂ ਪੁੱਛੋ ਇਹਨਾਂ ਨੂੰ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ। ਖਾਸ ਤੌਰ ਤੇ ਤੁਸੀਂ ਇਹਨਾਂ ਨੂੰ ਪੁੱਛੋ ਜਿਹੜੇ ਉੱਥੇ ਪ੍ਰਬੰਧਕ ਨੇ। ਬਿਲਕੁਲ ਪ੍ਰਿਤਪਾਲ ਸਿੰਘ ਪੰਨੂ ਵਾਲੀ ਗੱਲ ਕੀਤੀ। ਤੇ ਦੂਜੀ ਉਹਨਾਂ ਨੇ ਮੰਗ ਕੀਤੀ ਕਿ ਨਾਇਬ ਸਿੰਘ ਸੈਣੀ, ਮੁੱਖ ਮੰਤਰੀ ਹਰਿਆਣਾ, ਇਹਦਾ ਜ਼ਿੰਮੇਵਾਰ ਹੈ, ਉਹ ਮਾਫੀ ਮੰਗੇ, ਉਹ ਸਾਡੀ ਕੌਮ ਤੋਂ ਮਾਫੀ ਮੰਗੇ, ਉਹਦੇ ਕਰਕੇ ਇਹ ਬੇਅਦਬੀ ਹੋਈ ਹੈ। ਇਹ ਬੇਅਦਬੀ ਬਾਕੀ ਬੇਅਦਬੀ ਨਾਲੋਂ ਘੱਟ ਨਹੀਂ ਹੈ, ਸਰਨਾ ਸਾਹਿਬ ਇਹ ਕਹਿੰਦੇ ਨੇ। ਤੇ ਫਿਰ ਪਰਮਜੀਤ ਸਰਨਾ, ਉਹਨਾਂ ਦੇ ਜਿਹੜੇ ਸਿੱਖ ਹਿਰਦੇ ਤਾਂ ਜਿਹੜੇ ਬਲੂੰਦਰੇ ਜਾਂਦੇ, ਉਹਨਾਂ ਅਕਸਰ ਇਹੀ ਕਹਿੰਦੇ ਨੇ, ਸਿਆਸੀ ਬੰਦੇ ਨੇ, ਉਹਨਾਂ ਦਾ ਸਿਆਸਤ ਵੀ ਕਰਨੀ ਹੈ। ਜਦੋਂ ਮੈਂ ਪ੍ਰਿਤਪਾਲ ਸਿੰਘ ਪੰਨੂ ਦੀ ਗੱਲ ਕਰਨਾ, ਉੱਥੇ ਸ਼ਾਇਦ ਸਿਆਸਤ ਹੋਣੀ ਨਹੀਂ, ਇੱਥੇ ਤਾਂ ਸਿਆਸਤ ਹੈ, ਉੱਥੇ ਤਾਂ ਸਿਆਸਤ ਨਹੀਂ ਹੈ। ਤੇ ਸਰਨਾ ਜੀ ਕਹਿੰਦੇ, ਮੈਂ ਪੁੱਛਦਾ ਹਾਂ ਕਿੱਥੇ ਆ ਭੁਪਿੰਦਰ ਸਿੰਘ ਸੰਤ? ਇਹ ਸੰਤ ਸਾਹਿਬ ਜਿਹੜੇ ਅੱਜ ਕੱਲ੍ਹ ਹਰਿਆਣਾ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਤੇ ਸਵਾਲ ਖੜੇ ਕਰਦੇ। ਤੇ ਬਲਜੀਤ ਸਿੰਘ ਦਾਦੂਵਾਲ ਕਿੱਥੇ ਹੈ ਜੀ? ਸੰਤ ਬਲਜੀਤ ਸਿੰਘ ਦਾਦੂਵਾਲ ਜਿਹੜੇ ਸਾਬਕਾ ਪ੍ਰਧਾਨ ਨੇ, ਉਹ ਹੁਣ ਕਿਉਂ ਨਹੀਂ ਬੋਲਦੇ? ਉਹ ਕਿਉਂ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਬੈਠੇ ਨੇ? ਇਹ ਦੋਨਾਂ ਤੇ ਸਵਾਲ ਉਠਾ ਕੇ, ਕਿਉਂਕਿ ਦੋਨੇ ਹਰਿਆਣੇ ਨਾਲ ਸੰਬੰਧਿਤ ਨੇ, ਫਿਰ ਉਹ ਦਿੱਲੀ ਵਾਲਿਆਂ ਤੇ ਪੈ ਗਏ। ਦਿੱਲੀਆਂ, ਕਿਉਂਕਿ ਉਹਨਾਂ ਦਾ ਰੌਲਾ ਤਾਂ ਦਿੱਲੀ ਕਮੇਟੀ ਨਾਲ ਹੈ। ਕਹਿੰਦੇ ਇਹ ਵਿਛੇ ਪਏ ਨੇ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ।
ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ ਤੇ ਸਾਰੇ ਇਹ ਕਹਿੰਦੇ ਬੋਲਦੇ ਨਹੀਂ ਰਹੀ। ਕੀ ਕੁਛ ਕੌਮ ਦੇ ਨਾਲ ਹੋ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਇਹ ਭਾਰਤੀ ਜਨਤਾ ਪਾਰਟੀ ਦੇ ਸਿੱਖ ਕਹਿੰਦਾ ਚੁੱਪ ਕਰਕੇ ਬੈਠੇ ਨੇ। ਇਹ ਸਰਨਾ ਸਾਹਿਬ ਨੇ ਉੱਥੇ ਗੱਲ ਕਹੀ। ਇਹ ਤਾਂ ਸਿਆਸਤ ਜਿਹੜੀ ਉੱਥੇ ਹੋਈ ਹਰਿਆਣਾ 'ਚ ਜਦ ਸਰਨਾ ਸਾਹਿਬ ਕਹਿੰਦੇ ਨੇ, ਪਰ ਦੁੱਖ ਦੀ ਗੱਲ ਤਾਂ ਇਹ ਹੋਈ ਹੈ ਕਿ ਗੁਰੂ ਤੁਸੀਂ ਤਲਾਸ਼ੀ ਲਓ, ਕੌਣ ਰੋਕਦਾ ਹੈ, ਸਿਕਿਉਰਿਟੀ ਦੇ ਜੋ ਮਰਜ਼ੀ ਕਰਨਾ ਹੈ। ਲੇਕਿਨ ਪਹਿਲਾਂ ਭਗਵੰਤ ਮਾਨ ਵੇਲੇ ਵੀ ਇਸ ਤਰ੍ਹਾਂ ਦੀ ਗੱਲ ਦੇਖੀ ਸੀ, ਜਦੋਂ ਉਹਨਾਂ ਦੇ ਘਰ ਸਰੂਪ ਨੇ ਆਉਣਾ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ, ਲੇਕਿਨ ਇਹ ਤਲਾਸ਼ੀ ਵਾਲੀ ਗੱਲ ਹਜ਼ਮ ਨਹੀਂ ਹੁੰਦੀ। ਸੱਚਮੁੱਚ ਹੀ ਇਹਦੇ ਬਾਰੇ ਵੀ ਅਕਾਲ ਤਖਤ ਸਾਹਿਬ ਨੂੰ ਅਗਵਾਈ ਕਰਨੀ ਚਾਹੀਦੀ ਹੈ। ਹੁਣ ਆ ਜਾਓ ਗੱਲ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਤੇ ਬਹੁਤ ਸਾਰੇ ਲੋਕ ਇਲਜ਼ਾਮ ਲਾਉਂਦੇ ਰਹੇ ਕਿ ਜੀ ਇਹ ਐਂ ਕਰਦੇ ਨੇ, ਇਹਨਾਂ ਨੇ ਤਾਂ ਬੇੜਾ ਗਰਕ ਕਰਤਾ ਭਾਰਤੀ ਜਨਤਾ ਪਾਰਟੀ ਨਾਲ ਜਦੋਂ ਦੀ ਦੋਸਤੀ ਪਾਈ ਹੈ, ਕੋਈ ਪੰਜਾਬ ਦਾ ਮਸਲਾ ਇਹਨਾਂ ਨੇ ਨਹੀਂ ਚੱਕਿਆ। ਚੰਡੀਗੜ੍ਹ ਉੱਥੇ ਆ, ਬੁਨਿਆਦੀ ਮਸਲੇ ਉੱਥੇ ਆ, ਇਹਨਾਂ ਨੇ ਸਿਰਫ ਆਪਦੇ ਘਰ ਦੇ ਮਸਲੇ ਉਠਾਏ, ਫਾਇਦਾ ਪਰਿਵਾਰ ਨੂੰ ਦਿੱਤਾ, ਨਾ ਕਿ ਪੰਜਾਬ ਨੂੰ ਦਿੱਤਾ। ਇਹ ਕਹਿੰਦੇ 96 ਤੋਂ ਲੈ ਕੇ ਹੁਣ ਤੱਕ ਜਦੋਂ ਦਾ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੋਇਆ, ਜਿਹਦੇ ਲਈ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਸੀ ਅਸੀਂ ਤਾਂ ਹਿੰਦੂ ਸਿੱਖ ਭਾਈਚਾਰੇ ਲਈ ਇਹ ਜਿਹੜੇ ਹੈ ਸਾਂਝ ਪਾਈ ਸੀ। ਪਰ ਹੁਣ ਉਹ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਬੋਲਣਾ ਸ਼ੁਰੂ ਕਰਤਾ। ਹਲਕਾ ਅਜਨਾਲਾ ਦੇ ਵਿੱਚ ਸੀ ਕੱਲ੍ਹ, ਉੱਥੇ ਪਿੰਡ ਦਾਲਮ ਦੇ ਇੱਕ ਮੈਰਿਜ ਪੈਲੇਸ 'ਚ ਚੋਣ ਰੈਲੀ ਰੱਖੀ ਹੋਈ ਸੀ ਅਨਿਲ ਜੋਸ਼ੀ ਦੇ ਲਈ ਜਾਂ ਉਹਦੇ ਸਪੋਰਟ ਦੇ ਵਿੱਚ। ਉੱਥੇ ਸੁਖਬੀਰ ਸਿੰਘ ਬਾਦਲ ਨੇ ਇਹੀ ਗੱਲ ਕਹੀ ਜੋ ਬਾਕੀ ਲੋਕ ਹੁਣ ਭਾਰਤੀ ਜਨਤਾ ਪਾਰਟੀ ਲਈ ਕਹਿ ਰਹੇ ਨੇ। ਹੋਰ ਬਹੁਤ ਸਾਰੀਆਂ ਗੱਲਾਂ ਜੀ, ਖੇਤਰੀ ਪਾਰਟੀ ਹੈ ਜੀ, ਧੱਕਾ ਹੋ ਰਿਹਾ ਹੈ, ਆਮ ਆਦਮੀ ਪਾਰਟੀ ਜਿਹੜੀ ਹੈ ਉਹ ਬੇਅਦਬੀਆਂ ਨੂੰ ਰੋਕ ਰਹੀ, ਆਮ ਆਦਮੀ ਪਾਰਟੀ ਹਰ ਪੱਖੋਂ ਜਿਹੜੀ ਹੈ ਫੇਲ ਹੋਈ ਹੈ। ਇਹ ਸਾਰੀਆਂ ਗੱਲਾਂ ਮੈਂ ਨਹੀਂ ਕਰਨੀਆਂ ਇਸ ਵੀਡੀਓ ਦੇ ਵਿੱਚ। ਮੈਂ ਤਾਂ ਸਿਰਫ ਇਹ ਗੱਲ ਕਹਿਣੀ ਹੈ ਕਿ ਉਹਨਾਂ ਨੇ, ਸੁਖਬੀਰ ਸਿੰਘ ਬਾਦਲ ਕਹਿ ਰਿਹਾ ਹੈ ਕਿ RSS ਗੁਰੂ ਘਰਾਂ ਤੇ ਕਬਜ਼ੇ ਕਰ ਰਹੀ ਹੈ, RSS ਆਪਣੀ ਸੋਚ ਲਾਗੂ ਕਰ ਰਹੀ ਹੈ ਗੁਰੂ ਘਰਾਂ ਤੇ। ਇਹ ਕਿਹਾ। ਇਹ ਕਹਿੰਦੇ ਕਿ ਅਸੀਂ ਜਿੰਨਾ ਚਿਰ ਤਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਸੀ, ਓਨਾ ਚਿਰ ਇਹਨਾਂ ਦੀ ਹਿੰਮਤ ਨਹੀਂ ਪਈ, ਓਨਾ ਚਿਰ ਅਸੀਂ ਇਹਨਾਂ ਨੂੰ ਕੁਝ ਨਹੀਂ ਕਰਨ ਦਿੱਤਾ। ਅਸੀਂ ਕਿਸਾਨਾਂ ਦੇ ਕਾਰਨ, ਅਸੀਂ ਕਿਸਾਨ ਅੰਦੋਲਨ ਦੇ ਵਿੱਚ ਜਦੋਂ ਤਿੰਨ ਕਾਨੂੰਨ ਬਣਨ ਲੱਗੇ, ਅਸੀਂ ਉਦੋਂ NDA ਦਾ ਹਿੱਸਾ ਨਹੀਂ ਰਹੇ, ਛੱਡਤਾ ਭਾਰਤੀ ਜਨਤਾ ਪਾਰਟੀ ਨੂੰ। ਜਦੋਂ ਦਾ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਛੱਡਿਆ ਹੈ, ਉਦੋਂ ਦੀ ਭਾਜਪਾ ਸਾਡੇ ਤੇ ਹਮਲੇ ਕਰ ਰਹੀ ਹੈ, ਸਾਡੇ ਗੁਰਦੁਆਰਿਆਂ ਤੇ ਹਮਲੇ ਕਰ ਰਹੀ ਹੈ। ਉਹਨੇ ਦਿੱਲੀ ਤੇ ਕਬਜ਼ਾ ਕੀਤਾ, ਫਿਰ ਉਸਨੇ ਨੰਦੇੜ ਸਾਹਿਬ ਤੇ ਕਬਜ਼ਾ ਕੀਤਾ, ਫਿਰ ਉਹਨੇ ਹਰਿਆਣਾ ਕਮੇਟੀਆਂ ਸਾਰੇ ਜਿਹੜੇ ਪੰਜਾਬ ਤੋਂ ਬਾਹਰ ਨੇ, ਉੱਥੇ ਉਹ ਨਾ ਸਿਰਫ ਦਖਲ ਅੰਦਾਜ਼ੀ ਕਰ ਰਹੀ ਹੈ, ਬਲਕਿ RSS ਆਪਣੀ ਸੋਚ ਲਾਗੂ ਕਰ ਰਹੀ ਹੈ। ਇਸ ਕਿਸਮ ਦੀ ਗੱਲ ਜਿਹੜੀ ਹੈ ਉੱਥੇ ਕੀਤੀ। ਦੇਖੋ, ਇਹਨੂੰ ਸਿਆਸਤ ਕਹੋ, ਜੋ ਮਰਜ਼ੀ ਕਹੋ, ਲੇਕਿਨ ਜੋ ਕੁਝ ਹੁਣ ਹੋ ਰਿਹਾ ਹੈ ਇਹਨਾਂ ਦਿਨਾਂ 'ਚ, ਇਸ ਤਰ੍ਹਾਂ ਦੀਆਂ ਗੱਲਾਂ ਵਾਪਰ ਰਹੀਆਂ ਨੇ। ਉਹ ਗੱਲਾਂ ਛੱਡ ਦਿਓ ਕਿ ਹਾਲੇ ਜਿਹੜੇ ਵੱਡੇ ਵੱਡੇ ਦਾਅਵੇ ਨੇ ਕਿ ਮੋਦੀ ਸਾਹਿਬ ਨੇ ਜੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਤਾ, ਵੀਰ ਬਾਲ ਦਿਵਸ ਮਨਾਉਣਾ ਸ਼ੁਰੂ ਕਰਤਾ, GST ਹਟਾਤੀ, ਲੰਗਰ ਤੇ, ਇਹ ਸਾਰੀਆਂ ਕੋਈ ਗੱਲਾਂ ਜਿਹੜੀਆਂ ਨੇ ਉਹ ਵੀ ਹੋਣਗੀਆਂ, ਲੇਕਿਨ ਸਵਾਲ ਤਾਂ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਦਾ ਵੀ ਪਿਆ, ਸਵਾਲ ਤਾਂ ਡਾਂਗਮਾਰ ਸਾਹਿਬ ਦਾ ਵੀ ਪਿਆ, ਸਵਾਲ ਤਾਂ ਹੋਰ ਬਹੁਤ ਸਾਰੇ ਮਸਲੇ ਜਿਹੜੇ ਸਿੱਖ ਕੌਮ ਦੇ ਉਹ ਵੀ ਪਏ ਨੇ। ਇਸ ਕਰਕੇ ਇਹ ਨਹੀਂ ਹੈ, ਲੇਕਿਨ ਪਹਿਲੀ ਵਾਰ ਸੁਖਬੀਰ ਸਿੰਘ ਬਾਦਲ ਇਸ ਤਰ੍ਹਾਂ ਦੀ ਗੱਲ ਕਹਿ ਰਹੇ ਨੇ ਕਿ RSS ਕਰ ਰਹੀ ਹੈ। ਇਹ ਲੋਕ ਪਹਿਲਾਂ ਵਿਰੋਧੀ ਕਹਿ ਦਿੰਦੇ ਸੀ ਕਿ ਇਹ ਮਿਲ ਕੇ ਕਰਵਾ ਰਹੇ ਨੇ, ਤੇ ਦੂਜੇ ਪਾਸੇ ਜੋ ਕੁਝ ਹਰਿਆਣਾ 'ਚ ਹੋਇਆ ਉਹ ਸੱਚਮੁੱਚ ਹੀ ਬਹੁਤ ਦੁੱਖ ਪਹੁੰਚਾਉਣ ਵਾਲਾ ਹੈ। ਇਸ ਮਾਮਲੇ ਦੇ ਵਿੱਚ ਉਹ ਸਿੱਖ ਜਿਨ੍ਹਾਂ ਨੂੰ ਕਦੇ-ਕਦੇ ਮੈਂ ਸਰਕਾਰੀ ਸਿੱਖ ਵੀ ਲਿਖ ਦਿੰਦਾ, ਜਿਹੜੇ ਸਰਕਾਰੀ ਸਿੱਖ ਨੇ ਉਹ ਸਰਕਾਰ ਨਾਲ ਗੱਲ ਕਰਨ ਤੇ ਕਹਿਣ ਵੀ ਇਹ ਗੱਲ ਨਹੀਂ ਚੰਗੀ, ਇਹਦੇ ਨਾਲ ਜਿਹੜੇ ਸਿੱਖ ਹਿਰਦੇ ਵਲੂੰਧਰੇ ਜਾ ਰਹੇ ਨੇ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਥੋੜ੍ਹੀ ਬਹੁਤੀ ਸੰਵੇਦਨਸ਼ੀਲਤਾ ਵੀ ਦਿਖਾਉਣੀ ਚਾਹੀਦੀ ਹੈ। ਇਹ ਸਾਰੀ ਗੱਲਬਾਤ ਕਰਨੀ ਚਾਹੀਦੀ ਹੈ ਸਰਕਾਰੀ ਸਿੱਖਾਂ ਨੂੰ। ਬਾਕੀ ਦੇਖਦੇ ਕਰਦੇ ਕਿ ਨਹੀਂ, ਅਕਾਲ ਤਖਤ ਸਾਹਿਬ ਕੀ ਕਰਦੇ ਨੇ ਇਸ ਤਰ੍ਹਾਂ ਦੇ ਇਸ਼ੂ ਤੇ, ਕੀ ਅਗਵਾਈ ਦਿੰਦੇ ਨੇ, ਇਹ ਵੀ ਬਾਅਦ ਦੀ ਗੱਲ ਹੈ। ਅੱਜ ਦੀ ਵੀਡੀਓ ਬਸ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।